ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ ਤੇ ਐਤਕੀ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰਨਾ ਪਿੰਡਾਂ ਦੇ ਵਿੱਚ। ਯਾਦ ਰੱਖੋ, ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ 'ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ ਅਸੀਂ। ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸੇਗਾ ਜਦੋਂ ਲੋਕ ਝੰਡੇ ਡੰਡੇ ਲੈ ਕੇ ਤੁਹਾਡੇ ਮਗਰ ਲੱਗੇ। ਤੇ ਪੁੱਤ ਮੇਰੇ ਬੀਜੇਪੀ ਵਾਲਿਆਂ ਵਾਂਗੂ ਰੂੜੀਆਂ ਉੱਦੀ ਤੁਹਾਨੂੰ ਨਾਲ ਦੜਾਇਆ। ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ ਤਾਈਂ।
ਆਪਦੇ ਭਗਵੰਤ ਮਾਨ ਆਪਦੇ ਧੀ ਦਾ ਨਹੀਂ ਬਣਿਆ ਤੇ ਆਪਦੇ ਪੁੱਤ ਦਾ ਨਹੀਂ ਬਣਿਆ, ਤੇ ਤੁਹਾਡਾ ਕਿੱਥੋਂ ਬਣ ਜੂਗਾ ਕਿਸਾਨ ਦੋਸਤੋ?
ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨੂੰ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਉਹ ਸਾਰਾ ਕੁਝ ਜਿਹੜੇ ਇਹ ਭੁੱਖੜ ਸਭ ਕੁਝ ਚੱਕ ਕੇ ਆਪਦੇ ਘਰਾਂ ਨੂੰ ਲੈ ਗਏ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਤੇ ਤੁਸੀਂ ਆਪਦੇ ਪਰਿਵਾਰ ਪਾਲ ਰਹੇ ਹੋ, ਤੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਖਾਣ ਤੇ ਉਤਰ ਆਏ ਹੋ। ਇਹਨਾਂ ਨੇ ਤਾਂ ਉਹ ਗੱਲ ਕੀਤੀ ਕਿ ਜਿਵੇਂ ਉਹ ਆਂਹਦੇ ਹੁੰਦੇ ਨਾ, ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ, ਉਹ ਕਿਸੇ ਨੇ ਹੌਲੀ ਹੌਲੀ ਆਂਡਾ ਨਹੀਂ ਖਾਧਾ ਤੇ ਯਕਦਮ ਮੁਰਗੀ ਨੂੰ ਮੂੰਹ ਮਾਰ ਲਿਆ ਇਹਨਾਂ ਨੇ। ਤੇ ਅੱਜ ਦਾ ਜਿਹੜਾ ਇਕੱਠ ਆ, ਜਿਹੜੇ ਡੀਸੀ ਦਫ਼ਤਰਾਂ ਅੱਗੇ ਹੋ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ, ਇਹ ਭਗਵੰਤ ਮਾਨ ਨੂੰ ਉਹਦੀ ਧੌਣ ਦੇ ਵਿੱਚ ਜਿਹੜਾ ਹੈਂਕੜਬਾਜੀ ਵਾਲਾ ਕਿੱਲਾ ਉਹ ਕੱਢਣ ਵਾਸਤੇ ਹੋਇਆ ਤੇ ਉਹਨੂੰ ਦੱਸਣ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਆਓ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਾ, ਉਹਨਾਂ ਪਿੰਡਾਂ 'ਚ ਆਉਣਾ ਜਿਨ੍ਹਾਂ ਪਿੰਡਾਂ ਦੇ ਬਜ਼ੁਰਗ ਕਿਸਾਨਾਂ ਨੂੰ ਤੁਸੀਂ ਅੱਧੀ ਰਾਤ ਨੂੰ ਧੂ ਧੂ ਕੇ ਬੱਸਾਂ ਦੇ ਵਿੱਚ ਸਿੱਟਿਆ ਸੀਗਾ। ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਨੂੰ ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸੇਗਾ ਜਦੋਂ ਲੋਕ ਝੰਡੇ ਡੰਡੇ ਲੈ ਕੇ ਤੁਹਾਡੇ ਮਗਰ ਲੱਗੇ। ਤੇ ਪੁੱਤ ਮੇਰੇ ਬੀਜੇਪੀ ਵਾਲਿਆਂ ਵਾਂਗੂ ਰੂੜੀਆਂ ਉੱਦੀ ਤੁਹਾਨੂੰ ਨਾਲ ਦੜਾਇਆ। ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ ਤਾਈਂ। ਜਿਹੜੀ ਭਾਜੀ ਤੁਸੀਂ ਸਾਡੇ ਸਿਰ ਪਾਈ ਆ, ਸਾਡੇ ਬਜ਼ੁਰਗ ਕਿਸਾਨਾਂ ਨੂੰ ਧੂ ਧੂ ਕੇ ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਬੰਦ ਕੀਤੇ ਸੀ, ਉਹਦਾ ਖਮਿਆਜਾ ਜਿਹੜਾ ਭਗਵੰਤ ਮਾਨ ਸਿਆਂ ਤੈਨੂੰ ਭੁਗਤਣਾ ਪੈਣਾ। ਸਾਨੂੰ ਇਹ ਵੀ ਸਾਫ਼ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨੂੰ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਸਾਨੂੰ ਕੋਈ ਭੁਲੇਖਾ ਨਹੀਂ ਸੀ ਲੜਨ ਵਾਲੇ ਲੋਕਾਂ ਨੂੰ ਕਿ ਤੇਰੀ ਆਮ ਆਦਮੀ ਪਾਰਟੀ ਆ, ਅਸੀਂ ਲੋਕਾਂ ਨੂੰ ਉਦੋਂ ਵੀ ਕਹਿੰਦੇ ਰਹੇ ਇਲੈਕਸ਼ਨਾਂ ਤੋਂ ਪਹਿਲਾਂ ਕਿ ਬੀਜੇਪੀ ਦੀ ਬੀ ਟੀਮ ਆ, ਇਹਨਾਂ ਤੇ ਵਿਸ਼ਵਾਸ ਨਾ ਕਰਿਓ। ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਭਗਤ ਸਿੰਘ ਦਾ ਨਾਮ ਲੈਂਦੇ ਨੇ, ਇਹ ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਨੇ ਤੇ ਸ਼ਾਇਦ ਇਹ ਲੋਕਾਂ ਨੂੰ ਸਾਫ਼ ਸੁਥਰਾ ਸਮਾਜ ਆ ਜਿਹੜਾ ਉਹ ਬਣਾ ਕੇ ਦੇਣਗੇ। ਕਿਉਂਕਿ ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਇੰਨਾ ਕੁ ਘਾਣ ਕੀਤਾ ਪਿਆ ਸੀ ਕਿ ਲੋਕ ਦੁਖੀ ਸੀ ਪੰਜਾਬ ਦੇ, ਜਿਹੜਾ ਕਰਕੇ ਇਹਨਾਂ ਦਾ ਦਾਅ ਲੱਗ ਗਿਆ। ਤੇ ਜਿਹੜਾ ਇਹਨਾਂ ਦਾ ਦਾਅ ਲੱਗ ਗਿਆ, ਇਹਨਾਂ ਨੇ ਇਹ ਸਮਝ ਲਿਆ ਕਿ ਲੋਕ ਤਾਂ ਪੰਜਾਬ ਦੇ ਮੂਰਖ ਹੀ ਆ, ਕਿ ਸ਼ਾਇਦ ਇਸ ਵਾਰ ਫੇਰ ਸਾਨੂੰ ਵੋਟਾਂ ਪਾਉਣਗੇ। ਤੇ ਯਾਦ ਰੱਖਿਓ, ਜਿਸ ਤਰ੍ਹਾਂ ਤੁਹਾਨੂੰ ਵੋਟਾਂ ਪੈ ਪੈ ਕੇ ਤੁਹਾਡੇ ਬਾਨਵੇਂ ਜਿਤਾਏ ਆ ਲੋਕਾਂ ਨੇ, ਤੇ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ, ਤੇ ਐਤਕੀ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰਨਾ ਪਿੰਡਾਂ ਦੇ ਵਿੱਚ। ਯਾਦ ਰੱਖਿਓ, ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ ਅਸੀਂ। ਇਹ ਯਾਦ ਰੱਖ ਲਿਆ ਜੇ ਤੁਸੀਂ, ਤੁਹਾਡੀ ਜਿਹੜੀ ਸਰਵਿਸ ਆ ਉਹ ਜ਼ਰੂਰ ਪਿੰਡਾਂ ਦੇ ਵਿੱਚ ਹੋਊਗੀ। ਇੰਨੀਆਂ ਬੇਨਤੀਆਂ ਸੀ। ਧੰਨਵਾਦ ਸਾਥੀਓ।
ਉਹ ਭਗਵੰਤ ਮਾਨਾ, ਚੰਡੀਗੜ੍ਹ ਤੋਂ ਰੋਕ ਲਿਆ, ਦਿੱਲੀ ਖਨੌਰੀ ਤੋਂ ਤੂੰ ਰੋਕ ਲਿਆ, ਜੇ ਤੇਰੇ 'ਚ ਹਿੰਮਤ ਆ ਤੇ ਆ ਬੈਠਿਆਂ ਰੋਕ ਕੇ ਵਿਖਾ। ਕਿਉਂਕਿ ਇਹ ਆਂਹਦਾ ਹੁੰਦਾ ਸੀ ਇਹ ਖੁੰਡਾਂ ਤੋਂ ਚੱਲਣ ਵਾਲੀ ਸਰਕਾਰ ਆ। ਕਿਸਾਨ ਦੋਸਤੋ, ਅਸੀਂ ਉਦਾਂ ਹੀ ਤੁਹਾਨੂੰ ਦੱਸਤਾ ਸੀਗਾ ਵੀ ਇਹ ਕੁਰਸੀ ਦਾ ਨਸ਼ਾ ਹੀ ਇਹੋ ਜਿਹਾ ਹੁੰਦਾ, ਇਹ ਮਾਸਟਰ ਦਾ ਪੁੱਤ ਨਹੀਂ ਰਹਿ ਜਾਣਾ ਤੇ ਨਾ ਹੀ ਇਹ ਕਿਸਾਨ ਦਾ ਪੁੱਤ ਰਹਿ ਜਾਣਾ। ਉਹ ਗੱਲ ਹੋ ਗਈ, ਇਹ ਦਿੱਲੀ ਵਾਲਿਆਂ ਦਾ ਪੁੱਤ ਬਣ ਗਿਆ, ਉਹ ਦਿੱਲੀ ਵਾਲਿਆਂ ਦੇ ਕਹਿਣੇ ਤੇ ਚੱਲਦਾ। ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਇਹਨੇ ਖਦੇੜਿਆ ਸਾਡਾ ਅੰਦੋਲਨ, ਉਹ ਕਿਹਦੇ ਕਹਿਣ ਤੇ ਖਦੇੜਿਆ? ਇਹ ਸੈਂਟਰ ਸਰਕਾਰ ਦੇ ਕਹਿਣੇ ਤੇ ਚੱਲਦਾ। ਜਿਵੇਂ ਅਸੀਂ ਆਂਹਦੇ ਹੁੰਨੇ ਆ, ਇਹ ਝਾੜੂ ਵਾਲਿਆਂ ਦਾ ਨਾਂ, ਇਹ ਸੈਂਟਰ ਦੇ ਕਹਿਣੇ ਤੇ ਚੱਲਦਾ ਪਹਿਲੇ ਦਿਨ ਤੋਂ ਹੀ। ਇਹ ਤਾਂ ਇਉਂ ਆਂਹਦਾ ਸੀਗਾ ਵੀ ਇਹ ਧਰਨਾ ਸਾਨੂੰ ਵਿਕਾਸ ਨਹੀਂ ਕਰਨ ਦਿੰਦਾ। ਉਹ ਜੇ ਧਰਨਾ ਦਾ ਤੇਰਾਂ ਮਹੀਨਿਆਂ ਦਾ ਲੱਗਾ ਸੀ, ਸਰਕਾਰ ਬਣੀ ਤਾਂ ਤੇਰੀ ਤਿੰਨ ਸਾਲ ਹੋ ਗਏ ਆ। ਉਹ ਜੇ ਤੂੰ ਵਿਕਾਸ ਹੀ ਕਰਨਾ ਸੀ ਤਾਂ ਤੂੰ ਧਰਨਿਆਂ ਤੱਕ ਪਹੁੰਚਣ ਨਾ ਦਿੰਦਾ, ਤੇ ਤੂੰ ਸਾਨੂੰ, ਸਾਡੇ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ ਤੂੰ ਨੌਕਰੀਆਂ ਦਿੰਦਾ। ਓਏ ਅਸੀਂ ਤੇਰੇ ਤੋਂ ਕੋਈ ਭੀਖ ਨਹੀਂ ਮੰਗਦੇ, ਜੇ ਤੂੰ ਆਖੇ ਸਾਡੇ ਤੋਂ ਤੁਸੀਂ ਭੀਖ ਮੰਗਦੇ ਆ, ਓਏ ਅਸੀਂ ਆਪਦੇ ਹੱਕ ਮੰਗਦੇ ਆ। ਜਿਹੜੀਆਂ ਚੋਰੀਆਂ ਕਰਾਉਂਦੇ ਆ, ਅਸੀਂ ਆਉਆਂ ਨੇ ਇੱਥੋਂ ਦੇ ਐਮਐਲਏ ਜਾਂ ਸਾਰੇ ਜਿਹੜੇ ਇਹਨਾਂ ਦਾ ਮੁੱਖ ਮੰਤਰੀ ਆ, ਨਾਲ ਦਿੱਲੀ ਵਾਲੇ ਆ, ਚੋਰੀਆਂ ਉਹ ਕਰਾਉਂਦੇ ਆ। ਖਨੌਰੀ ਬਾਰਡਰ ਤੋਂ ਤੁਸੀਂ ਵੇਖੀ ਜਾਂਦੇ ਆ, ਇਹਨਾਂ ਦੇ ਪੁਲਿਸ ਮੁਲਾਜ਼ਮਾਂ ਦਾ ਸ਼ਰੇਆਮ ਨਾਂ ਆਈ ਜਾਂਦਾ, ਕੋਈ ਟੈਨ ਇਹਨਾਂ ਦੇ ਐਮਐਲਏ ਦਾ ਨਾਂ ਹੀ ਆਈ ਜਾਂਦਾ।
ਵੀ ਕੋਈ ਟਰਾਲੀਆਂ ਲੈ ਗਿਆ ਤੇ ਕੋਈ ਟਰੈਕਟਰ ਲੈ ਗਿਆ ਤੇ ਕੋਈ ਘਿਓ ਦੇ ਟੀਨ ਲੈ ਗਿਆ ਚੱਕ ਕੇ। ਕਿਸਾਨ ਦੋਸਤੋ, ਉਹ ਅਸੀਂ ਹਜੇ ਵੀ ਆਵਾਂ ਆ, ਜੋ ਮਿਲਦਾ ਅਸੀਂ ਵੰਡ ਕੇ ਛਕਦੇ ਆ, ਪਰ ਇਹ ਹੋਇਆ ਚੋਰੀਆਂ ਕਰਨ ਤੇ। ਜਿਹੜੇ ਆਂਦੇ ਸੀ ਅਸੀਂ ਆਮ ਘਰਾਂ ਦੇ ਕਾਕੇ ਆ, ਐਮਐਲਏ ਬਣੇ ਆ, ਇਹਨਾਂ ਨੂੰ ਪਚਦਾ ਨਹੀਂ। ਉਹ ਪਚਦਾ ਤੁਹਾਨੂੰ ਨਹੀਂ, ਤੁਹਾਡੀ ਲੋਕੀ ਐ ਰੇਲ ਬਣਾਉਣਗੇ ਜਿਵੇਂ ਆਪਾਂ ਫੁੱਲ ਰੇਸ ਕਰਕੇ ਜੀਪ ਨੂੰ ਛੱਡ ਦਿੰਨੇ ਆ ਨਾ, ਤੁਸੀਂ ਪਿੰਡਾਂ ਚੋਂ ਆਏ ਭੱਜੋਗੇ। ਉਹ ਸਾਡੇ ਸਾਥੀ ਤਾਂ ਇਹਨਾਂ ਨੂੰ ਆਂਦਾ ਸੀ ਨਾ ਦੋ ਦੋ ਸੂਟ ਬਣਾਉਣਗੇ, ਦੋ ਦੋ ਸੂਟ ਨਹੀਂ ਬਣਦੇ ਇਹਨਾਂ ਦੇ, ਇਹਨਾਂ ਦਾ ਕਈ ਕਈ ਸੂਟ ਰੱਖਣੇ ਪੈਣਗੇ ਨਾਲ, ਕਿਉਂਕਿ ਜਦੋਂ ਇਹਨਾਂ ਦਾ ਟੂਰ ਹੁੰਦਾ ਨਾ, ਜਿਵੇਂ ਇੱਥੋਂ ਪਿਪਲੀ ਨੂੰ ਚੱਲ ਪਾ ਤੇ ਐ ਬਣਾਉਂਦੇ ਗਾਂਹ ਨੂੰ, ਜਾਂ ਕਮੇਰ ਨੂੰ ਚੱਲ ਪਾ ਗਾਂਹ ਨੂੰ, ਜਾਂ ਤੇ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਉੱਥੋਂ ਹੀ ਰੋਕਣਾ ਪਊਗਾ। ਵੀ ਪਹਿਲੀ ਗੱਲ ਤਾਂ ਅਸੀਂ ਓਪਨ ਪਰਨ ਕਰਕੇ ਚੱਲੋ ਵੀ ਅਸੀਂ ਭਾਜਪਾ ਵਾਲਿਆਂ ਵਾਂਗੂ ਇਹਨਾਂ ਨੂੰ ਅਸੀਂ ਪਿੰਡਾਂ 'ਚ ਹੀ ਨਹੀਂ ਵੜਨ ਦੇਣਾ ਗਿਆ, ਕਿਉਂਕਿ ਜੇ ਆਪਾਂ ਹੁਣ ਤੋਂ ਇਹਨਾਂ ਨੂੰ ਰੋਕਾਂਗੇ, ਪਿੰਡਾਂ 'ਚ ਤਾਂ ਪਹਿਲਾਂ ਹੀ ਇਹਨਾਂ ਦੇ ਐਮਐਲਏ ਜਾਂਦੇ ਆ, ਉਹ ਵੀ ਕਿਸੇ ਦੇ ਘਰੇ ਜਾਂਦੇ ਆ, ਪਰ ਉਹ ਵੋਟਾਂ ਮੰਗਣ ਵਾਸਤੇ ਜਮਾਂ ਨਾ ਜਾਣ। ਆਪਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਆਖੋ, ਪਿੰਡ ਪਿੰਡ ਮਤੇ ਪਾਓ ਵੀ ਆਪਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਗਿਆ। ਜਿਹੜੇ ਆਂਹਦੇ ਸੀ ਆਮ ਘਰਾਂ, ਇਹ ਆਮ ਸਰਕਾਰ ਆ ਆਮ ਆਦਮੀ ਪਾਰਟੀ ਦੀ, ਪਿੰਡ ਚੌਕੇ ਕੀ ਹੋਈ ਜਾਂਦਾ ਆਦਰਸ਼ ਸਕੂਲ 'ਚ? ਕਿਉਂਕਿ ਗਰਭਵਤੀ ਜਿਹੜੀਆਂ ਬੱਚੀਆਂ ਚਾਰਾਂ ਚਾਰਾਂ ਪੰਜਾਂ ਪੰਜਾਂ ਮਹੀਨਿਆਂ ਦੀਆਂ, ਇਹਨਾਂ ਦੇ ਪੁਲਿਸ ਵਾਲੇ ਉਹਨਾਂ ਦੇ ਢਿੱਡਾਂ 'ਚ ਲੱਤਾਂ ਮਾਰਦੇ ਆ, ਕਿਉਂਕਿ ਪਤਾ ਨਹੀਂ ਇਹ ਕਿਹੋ ਜਿਹੇ ਆ, ਕਿਹੋ ਜਿਹੇ ਅਨਸਰ ਆ। ਕਿਉਂਕਿ ਜਿਹੜਾ ਇਹ ਆਪਦੇ ਭਗਵੰਤ ਮਾਨ ਆਪਦੇ ਧੀ ਦਾ ਨਹੀਂ ਬਣਿਆ ਤੇ ਆਪਦੇ ਪੁੱਤ ਦਾ ਨਹੀਂ ਬਣਿਆ, ਤੇ ਉਹ ਤੁਹਾਡਾ ਕਿੱਥੋਂ ਬਣ ਜੂਗਾ ਕਿਸਾਨ ਦੋਸਤੋ?